ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ। ਪਿੰਡ ਬੁਰਜ ਨੱਥੋਕੇ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਹੈਪੀ ਕੋਲੇ ਆ ਸੱਜਣੋ। ਤੋਕੜ ਗੱਭ ਮੈਂਹ ਆ ਵੀਰ ਕੋਲੇ, ਹੈ ਤਾਂ ਅੰਗ ਫਿੱਕਾ ਤੇ ਪਰ ਵਿਚਾਰੀ ਸਾਫ ਸੁਥਰੀ ਆ। ਤੇ ਆਜੋ ਫਤਿਹ ਸਾਂਝੀ ਕਰੀਏ ਹੈਪੀ ਨਾਲ। ਸਤਿ ਸ਼੍ਰੀ ਅਕਾਲ ਹੈਪੀ ਵੀਰੇ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਐ ਵਧੀਆ, ਕਿਰਪਾ ਜੀ, ਐ ਚੜ੍ਹਦੀ ਕਲਾ ਦੇ।
ਤੇ ਹੈਪੀ ਐਡਰੈਸ ਆਪਣਾ
ਐਡਰੈਸ ਆਪਣਾ ਪਿੰਡ ਬੁਰਜ ਨੱਥੂਕੇ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਤੇ ਮੋਬਾਈਲ ਨੰਬਰ ਵੀਰੇ
ਮੋਬਾਈਲ ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ।
ਇੱਕ ਵਾਰੀ ਹੋਰ ਕਰੀ ਰਿਪੀਟ। ਤੇ ਇਹਦੀ ਕੀ ਡਿਟੇਲ ਆ ਆਹ ਮੈਂਹ ਦੀ?
ਇਹ ਸੱਤਾਂ ਮਹੀਨਿਆਂ ਦੀ ਗੱਭਣ ਆ ਜੀ।
ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ, ਤੇ ਚੈੱਕ ਪਾਸ ਆ ਤੇ ਤਿੰਨ ਲੀਟਰ ਦੁੱਧ ਹੀ ਉਸ ਦੇ ਅੱਠੀ ਵਾਰੀ।
ਠੀਕ ਆ, ਹਜੇ ਵੀ ਤਿੰਨ ਲੀਟਰ।
ਹਾਂਜੀ, ਤਿੰਨ ਲੀਟਰ ਦੁੱਧ ਆ, ਸ਼ਾਮਾਂ ਦੇ ਟਾਈਮ ਨੂੰ ਮਿਲਦੀ ਆ।
ਅੱਛਾ ਯਾਰ, ਤੇ ਸਾਂ
ਹਾਂਜੀ, ਇਹ ਤੇ ਸਾਂਭੀ ਨਹੀਂ ਕਿਸੇ ਨੇ ਜੀ, ਰੋਲੀ ਪਈ। ਪਹਿਲਾ ਸੂਆ ਸੂਈ ਜੋ ਆਪਣੇ ਘਰੋਂ ਗਈ ਮੈਂ, ਆਪਾਂ ਵੀਡੀਓ ਕੱਢ ਕੇ ਵਿਖਾ ਦਾਂਗੇ ਕਿ ਦੂਜਾ ਸੂਆ ਸੂਣਾ ਦੰਦ।
ਅੱਛਾ ਅੱਛਾ, ਪਹਿਲਾਂ ਵੀ ਵੀਡੀਓ ਤੇ ਵਿਕੀ ਸੀ।
ਹਾਂ, ਡੇਰੀ ਗਈ ਮੈਂ।
ਅੱਛਾ, ਡੇਅਰੀ 'ਚ ਤੇ ਸੂਆ ਪਹਿਲਾਂ ਹੀ ਸੀ
ਹਾਂਜੀ, ਅੰਮ੍ਰਿਤਸਰ ਤੋਂ ਮਹੀਂ ਬਣ ਬਣ ਵੱਡੀਆਂ, ਉਹਨਾਂ ਡੰਡ ਹੀ ਲਾਤੀ ਇਹਦੀ।
ਹਨਾ, ਵਿਚਾਰੀ ਨੂੰ ਖਪਾਤੀ।
ਦੂਜਾ ਸੂਆ ਸੂਣਾ ਜੋ ਐਤਕੀ। ਹਾਂਜੀ,
ਪਰ ਉਹਦਾ ਜੇ ਤਿੰਨ ਮਹੀਨੇ ਪਏ ਆ, ਜੇ ਕੋਈ ਚੰਗੀ ਸਾਂਭ ਲੂ।
ਤਿੰਨ ਮਹੀਨੇ ਪਏ, ਪਰ ਜਿਹੜਾ ਆਪਾਂ ਭਾਅ ਕਰ ਦੇਣਾ ਇਹਦੇ ਫੰਡਰ ਕੱਟੀ ਨਹੀਂ ਦਿੰਦਾ ਕੋਈ, ਜਿੰਨੇ ਦੀ ਇਹ ਦੇ ਦੇਣੀ ਆਪਾਂ।
ਅੱਛਾ, ਕਿੰਨੇ ਦੀ?
ਇਹਦਾ ਮੁੱਲ ਕਰਦੇ ਚਾਲੀ ਤੇ ਦੇਣੀ ਅਠੱਤੀ ਦੀ ਆ।
ਅੱਛਾ ਨਾ ਹੋਰ ਕੋਈ?
ਹੋਰ ਛੋਟ ਛੱਪਾ ਮੌਕੇ ਤੇ।
ਅੱਛਾ, ਹੁਣ ਐਂ ਕਹਿ ਦਈਏ ਵੀ ਚਾਲੀ ਹਜ਼ਾਰ ਚ ਸੱਤਾਂ ਮਹੀਨਿਆਂ ਦੀ ਗੱਭਣ ਮੈਂਹ ਖਰੀਦੋ ਹਨਾ,
ਹਾਂਜੀ, ਹਾਂ, ਅਠੱਤੀ ਦੀ, ਸੈਂਤੀ ਦੀ ਦੇ ਦਾਂਗੇ। ਹਾਂ, ਨਹੀਂ, ਇੱਕ ਸੌ ਰੁਪਿਆ ਛੋੜ ਨਹੀਂ ਸੈਂਤੀ ਹਜ਼ਾਰ ਚ।
ਸੈਂਤੀ ਦੀ। ਤੋਰ ਕਰਾ ਦਈਏ ਚੈੱਕ।
ਚਲੋ ਜੀ।
ਤੇ ਆਹ ਵੈੜ ਜਾ ਖੜੀ ਆ ਕਿਹਦੇ ਕੋਲੇ?
ਹਾਂ, ਨਹੀਂ, ਇਹ ਵੈੜ ਘਰ ਦੀ ਆਪਣੀ, ਇਹ ਵੀ ਗੱਭਣ ਆ।
ਅੱਛਾ, ਇਹ ਸ਼ੌਂਕ ਨਾ ਰੱਖੀ ਸਾਹੀਵਾਲ।
ਹਾਂ ਹਾਂ ਹਾਂ, ਇਹ ਲੈ ਕੇ ਆਇਆ ਸਾਈ ਯਾਰ।
ਠੀਕ ਆ, ਵੈੜ ਸੋਹਣੀ ਆ ਤੇਰੀ।
ਤਿੰਨ ਕਿਲੋ ਦੁੱਧ ਜੋ
ਠੀਕ ਆ,
ਹੱਥੀ ਪਾਰੀ ਸ਼ਾਮਾਂ ਟਾਈਮ ਨੂੰ ਮਿਲਦੀ ਜੋ।
ਨਹੀਂ ਵਾਕਈ ਤੇਰੀ ਗੱਲ ਆ। ਰੇਟ ਕੀ ਆ? ਵਿਚਾਰੀ ਸੱਤਾਂ ਮਹੀਨਿਆਂ ਦੀ ਗੱਭਣ ਵੀ ਆ।
ਹਾਂਜੀ,
ਨਹੀਂ ਨਹੀਂ ਠੀਕ ਆ, ਮੋੜ ਲਿਆ। ਪਰ ਯਾਰ ਤਿੰਨ ਮਹੀਨੇ ਹਜੇ ਪਏ ਆ, ਜੇ ਚੰਗੀ ਸਾਂਭ ਲਵੇ ਕੋਈ ਹੈ ਨਾ ਵਿਚਾਰੀ ਨੂੰ, ਕਿ ਨਹੀਂ ਹੈਪੀ?
ਬਸ ਜੀ, ਉਹ ਜ਼ਿਆਦਾ ਨਹੀਂ ਤਿਆਰ ਹੋਈ, ਸੱਠ ਦੀ ਤੇ ਵਿਕੂਗੀ, ਪਚਵੰਜਾ ਸੱਠ ਦੀ ਤੇ।
ਹਾਂ, ਬੜੇ ਅਰਮਾਨ ਨਾਲ।
ਹਾਂ, ਆਪਾਂ ਐ ਨਹੀਂ ਆਂਦੇ ਦਸ ਵਟਿਆ ਜਾਊਗਾ, ਪਚਵੰਜਾ ਸੱਠ ਦੀ, ਪੰਜਾਹ ਦੇ ਹੱਥ ਕੇ ਜਿਹਨੂੰ ਮਰਜ਼ੀ ਫੜਾ ਦੇ।
ਬਾਕੀ ਬਈ ਜੇ ਕਿਸੇ ਨੇ ਸਾਂਭ ਲਈਏ, ਕਰਮਾਂ ਵਾਲੀ ਦਾ ਕੋਈ ਪਤਾ ਨਹੀਂ।
ਨੌ ਕਿਲੋ ਦੁੱਧ ਦਿੰਦੀ ਰਹੀ ਆ, ਨੌ ਦਸ ਕਿਲੋ।
ਪਹਿਲਾਂ ਨਾ
ਹਾਂਜੀ, ਜੇ ਦਿੰਦੀ ਰਹੀ ਆ, ਹੁਣ ਵੀ ਤਿੰਨ ਕਿਲੋ ਦੇ ਦੀ, ਸੱਤਾਂ ਮਹੀਨਿਆਂ ਦੀ ਗੱਭਣ ਆ।
ਹਾਂ ਦੁੱਧ ਨੂੰ ਖਰੀ ਸੀ ਤੇ ਪਰ ਵਿਚਾਰੀ ਦੀ ਕਰਤੀ ਕੇਅਰ ਨਹੀਂ ਕੀਤੀ, ਕਦਰ ਨਹੀਂ ਕੀਤੀ।
ਤਿੰਨ ਕਿਲੋ ਦੁੱਧ ਬਣਾ ਕੇ ਵੀ ਦੇ ਦਾਂਗੇ ਆਪਾਂ। ਕਦਰ ਨਹੀਂ ਕੀਤੀ ਤੇ ਚਲੋ ਜਿਹੜਾ ਕੋਈ ਲੈ ਜੂ ਉਹ ਕਰ ਲੂ, ਗਾੜੀ ਸਾਂਭ ਲੂਗਾ।
ਹਾਂ, ਹੁਣ ਕਰਮਾਂ ਵਾਲੀ ਸਾਂਭਣ ਵਾਲੇ ਥਾਂ ਚਲੀ ਜਾਵੇ ਨਾ, ਫੇਰ ਤਾਂ ਜੈ ਜੈਕਾਰ ਹੋ ਜੇ।
ਬਸ ਜੀ, ਸਹੀ ਗੱਲ ਆ ਜੀ।
ਠੀਕ ਹੈ ਹੈਪੀ।
ਮੋੜ ਆਈ ਉਧਰ ਨੂੰ ਬੰਦੇ ਥੋੜੀ ਆਪਾਂ ਨਾ ਮੋੜ ਆਈ ਵਿਚਾਰੀ ਤੇ ਹੋਰ ਉਹ ਇੱਕੇ ਥਾਂ ਨਾਲ ਡੇਰੀਆਂ ਨਾਲ ਕਿੰਨੇ ਖੋਲਣੀਆਂ, ਇੱਕੇ ਥਾਂ ਬੱਧੀਆਂ ਰਹਿਣੀਆਂ।
ਅੱਛਾ, ਨਵਾਈ ਨੂੰ ਹੀ ਆ ਇਹਦਾ ਗੋਹਾ ਹੀ
ਇਹ ਜੋਂ ਗਈ ਆ ਕੱਲ ਤੇ ਖੋਲ ਕੇ ਲਿਆਂਦੀ ਸੀ ਇਹਦੇ।
ਇੱਕੇ ਥਾਂ।
ਆਹ ਸਾਲ ਉੱਥੇ ਹੀ ਬੱਧੀ ਰਹੀ।
ਛੇ ਮਹੀਨੇ ਉੱਥੇ ਹੀ ਬੱਧੀ ਰਹੀ ਸੱਤ ਤੇ ਕੀ ਕਰੂ ਬੰਦਾ?
ਆ ਸਹੀ ਗੱਲ।
ਜੇ ਆਪਾਂ ਇੱਕੇ ਦਾ ਰਹੀਏ ਤੇ ਬੰਦਾ ਉਂਝੇ ਲੈ ਜਾਂਦਾ, ਤੇ ਇੱਕੇ ਥਾਂ ਰਹੀ ਵਿਚਾਰੀ।
ਹਿੱਲ ਜਾਂਦਾ, ਹਿੱਲ ਜਾਂਦਾ।
ਬਾਕੀ ਨਿਕਲੀ ਸੇਵਾ ਵਾਲੇ ਥਾਂ ਚਲ ਗਈ। ਅੱਠ ਕਿਲੋ ਦੁੱਧ ਨੌ ਕਿਲੋ ਦਿੱਤਾ ਇਹਨੇ, ਤੇ ਗਾਂਹ ਨੂੰ ਸੇਵਾ ਕਰੂਗਾ ਤੇ ਦਸ ਕਿਲੋ ਦੁੱਧ ਰਮਾਨ ਨਾਲ ਦੇ।
ਠੀਕ ਆ। ਹੁਣ ਆਪਣੀ ਚੈੱਕ ਕਰਾਈ ਹੈ ਨਾ?
ਆਪਾਂ ਚੈੱਕ ਕਰਾਈ ਆ, ਆਪ ਦਾ ਕਰਾ ਕੇ ਲੈ ਜੇ, ਅੱਧੇ ਰੁਪਈਏ ਪਾ ਦੇ, ਉੱਥੇ ਜਾ ਕੇ ਲੈ ਚੈੱਕ ਕਰਵਾ ਕੇ ਲਾ ਲੇ।
ਅਗਲਾ ਆਪਦੀ ਕਰਾ ਕੇ ਲੈ। ਅੱਛਾ ਵੀ ਆਪ ਠੀਕ ਆ, ਠੀਕ।
ਹਾਂਜੀ, ਆਪਾਂ ਚੈੱਕ ਕਰਵਾਈ ਡਾਕਟਰ ਤੋਂ। ਹਾਂਜੀ, ਵੀਡੀਓ ਵੀ ਬਣਾ ਕੇ ਪਾ ਦਾਂਗੇ ਆਪਾਂ ਚੈੱਕ ਕਰਵਾਈ ਦੀ।
ਧੰਨਵਾਦ ਆ ਸੱਜਣੋ। ਚੈੱਕ ਕਰਾਈ ਦੀ ਵੀਡੀਓ ਵੀ ਹੈਗੀ ਆ।
ਹਾਂਜੀ।
ਠੀਕ ਆ ਜੀ।